ਮੰਦਿਰ ਦਾ ਤਾਂ ਪਤਾ ਨਹੀਂ, ਇਸ ਲੇਡੀਜ਼ ਦਾ ਅਸੀਂ ਪਤਾ ਕਰਾਇਆ ਸੀ। ਇਸ ਲੇਡੀਜ਼ ਦਾ ਘਰ ਥਾਣਾ ਡਿਵੀਜ਼ਨ ਹੈ, ਵਿਨੇ ਮੰਦਿਰ ਦੇ ਬਿਲਕੁਲ ਸਾਹਮਣੇ ਦਾ ਘਰ।
ਮਤਲਬ ਮਤਲਬ ਜਲੰਧਰ ਦੇ ਵਿੱਚ ਹੀ ਰਹਿਣ ਵਾਲੇ।
ਜਲੰਧਰ ਦੇ ਵਿੱਚ ਹੈ, ਬਿਲਕੁਲ ਥਾਣਾ ਡਿਵੀਜ਼ਨ ਨੰਬਰ ਛੇ ਦੇ ਇਹਨਾਂ ਦੇ ਇਲਾਕੇ ਦੇ ਵਿੱਚ ਘਰ ਹੈ। ਇਸੇ ਕਰਕੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਦੇ ਸਾਹਿਬ ਦੇ ਦਰਬਾਰ ਨਹੀਂ ਗਏ। ਸਾਡਾ ਪਹਿਲ ਬਣਦੀ ਸੀ ਕਿ ਜਿਸ ਇਲਾਕੇ ਦੇ ਵਿੱਚ ਰਹਿ ਰਹੀ ਹੈ, ਉਸ ਇਲਾਕੇ ਦੇ ਐਸਐਚਓ ਸਾਹਿਬ ਨੂੰ ਇਹਦੀ ਦਰਖਾਸਤ। ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵੀਡੀਓ ਜੋ ਵੀਡੀਓ ਦੇ ਵਿੱਚ ਸ਼ਹਿਜ਼ਾਦੀ ਰੂਬਲ ਨਾਮ ਦੀ ਇੱਕ ਆਈਡੀ ਹੈ, ਆਈਡੀ ਦੇ ਵਿੱਚ ਮਾਂ ਕਾਲੀ ਦੀ ਪ੍ਰਤਿਮਾ ਮੰਦਿਰ ਦੇ ਵਿੱਚ ਇੱਕ ਔਰਤ ਵੱਲੋਂ ਜਿਹੜਾ ਪਾਈਆ ਚੜਾ ਕੇ ਆਈ, ਚਿਕਨੀ ਚਮੇਲੀ ਗਾਣੇ ਲਾ ਕੇ ਬੜੀ ਆਪੱਤੀਜਨਕ ਜਿਹੜਾ ਡਾਂਸ ਕੀਤਾ ਜਾ ਰਿਹਾ, ਉਸ ਸਬੰਧ ਦੇ ਵਿੱਚ ਅੱਜ ਥਾਣਾ ਛੇ ਦੇ ਵਿੱਚ ਅਸੀਂ ਸ਼ਿਕਾਇਤ ਦੇਣ ਆਏ ਸੀ ਤੇ ਮੰਗ ਕਰਨ ਆਏ ਸੀ ਕਿ ਐਸੇ ਲੋਕਾਂ ਤੇ ਨੱਥ ਪਾਈ ਜਾਵੇ ਜਿਹੜੇ ਹਮੇਸ਼ਾ ਹਿੰਦੂ ਧਰਮ ਨੂੰ ਟਾਰਗੇਟ ਕਰਦੇ ਆ, ਆਪਣੀ ਪਬਲਿਸਿਟੀ ਲਈ ਅਪਮਾਨ ਕਰਦੇ ਆ। ਅੱਜ ਉਸ ਸਬੰਧ ਵਿੱਚ ਸ਼ਿਕਾਇਤ ਦਿੱਤੀ ਹੈ, ਨੰਬਰ ਲਵਾ ਲਿਆ। ਆਸ ਕਰਦੇ ਆ ਕਿ ਅੱਜ ਦੇ ਦਿਨ ਵਿੱਚ ਹੀ ਪਰਚਾ ਦਰਜ ਹੋਵੇ, ਕਿਉਂਕਿ ਇਸ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ। ਅਸੀਂ ਹਮੇਸ਼ਾ ਕਹਿੰਦੇ ਆ ਕਿ ਆਪਣੇ ਧਰਮ ਦੇ ਨਾਲ, ਸਾਡੇ ਪ੍ਰਮਾਤਮਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ ਔਰ ਇਸ ਦੇ ਵਿੱਚ ਅੱਜ ਦਰਖਾਸਤ ਦਿੱਤੀ ਹੈ ਔਰ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਦੇ ਸਾਹਮਣੇ ਕਾਲੀ ਮਾਤਾ ਮੰਦਿਰ ਦੇ ਸਾਹਮਣੇ ਆਪਾਂ ਨੱਚ ਕੇ ਦਿਖਾ ਰਹੇ ਹਾਂ। ਯਾਰ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਤੁਸੀਂ ਪਬਲਿਸਿਟੀ ਕਰਨੀ ਆਪਣੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੇ ਧਰਮ ਨੂੰ ਟਾਰਗੇਟ ਕਰੋਗੇ ਤੇ ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ। ਦੇ ਵਿੱਚ ਇਦਾਂ ਦੇ ਕੰਮ ਸਿਰਫ ਇੱਕੋ ਧਰਮ ਲੱਭਾ, ਹਿੰਦੂ ਧਰਮ, ਸਨਾਤਨ ਧਰਮ, ਉਹਦੇ ਵਿੱਚ ਜਾਣਬੁੱਝ ਕੇ ਇਦਾਂ ਦੀ ਮਰਿਆਦਾ ਜਾਣਬੁੱਝ ਕੇ ਭੰਗ ਕੀਤੀ ਜਾਂਦੀ ਹੈ। ਇਹ ਲੋਕ, ਕੁਝ ਲੋਕ ਹੈ, ਇਹਨਾਂ ਨੂੰ ਕਹਿ ਲਈ ਜਾਂ ਇਹ ਟੀਆਰਪੀ ਲਾ ਲਓ ਜਾਂ ਆਪਣੀ ਪਬਲਿਸਿਟੀ ਲਾ ਲਓ ਕਿ ਹਿੰਦੂ ਉੱਠਣਗੇ, ਆਵਾਜ਼ ਚੱਕਣਗੇ, ਸਾਡੀ ਪਬਲਿਸਿਟੀ ਹੋਊਗੀ। ਕਿਹਦਾ ਵੇਲੇ ਬਕਵਾ ਦੱਸੋ। ਅਸੀਂ ਉਹਨਾਂ ਨੂੰ ਕਹੇ ਬਕਵਾ ਦੱਸੋ, ਤੁਹਾਨੂੰ ਅਸੀਂ ਘਰ ਹੀ ਦੱਸ ਦਿੱਤਾ, ਬੰਦੇ ਲਿਆਓ। ਬਕਵਾ ਪੁੱਛੋ।
ਨਹੀਂ, ਜੇ ਥਾਣਾ ਅਧੀਨ ਦੇ ਵਿੱਚ ਛੇ ਤੇ ਏਰੀਆ ਉਹਦਾ ਘਰ ਦਾ ਪੈਂਦਾ ਵਾ, ਤੇ ਬਕਵਾ ਵੀ ਤੇ ਛੇ ਦਾ ਪੈਂਦਾ ਵੇ ਨਾਲ ਦਾ।
ਬਿਲਕੁਲ ਛੇ ਦਾ ਹੀ ਪੈਂਦਾ, ਬਿਲਕੁਲ ਬਿਲਕੁਲ। ਕਹਿੰਦੇ ਬਕਵਾ ਦੱਸੋ ਜੀ, ਵੀਡੀਓ ਕਿੱਥੇ ਬਣੀ ਹੈ, ਇਹ ਹੋਇਆ ਕਿੱਥੇ ਹੈ?
ਬਕਵਾ ਵੀ ਛੇ ਦਾ ਹੀ ਹੈ।
ਅਸੀਂ ਤੁਹਾਨੂੰ ਘਰ ਹੀ ਦੱਸਤਾ, ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਮਾੜਾ ਕਰਮ ਕੀਤਾ, ਮਾਂ ਭਗ- ਮਾਂ ਕਾਲੀ ਦੇ ਅੱਗੇ ਇਦਾਂ ਦਾ ਕੰਮ ਕੀਤਾ।